ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬੀ ਗਾਇਕ ਤੇ ਮਿਊਜ਼ਿਕ ਪ੍ਰੋਡਿਊਸਰ AP Dhillon ਦੇ ਘਰ ਤੇ ਗੋਲੀਆਂ ਚੱਲੀਆਂ ਨੇ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਬਹੁਤ ਸਾਰੇ ਪਹਿਲੂਆਂ ਤੋਂ ਇਸ ਖਬਰ ਨੂੰ ਦੇਖਿਆ ਜਾ ਰਿਹਾ ਹੈ। ਵਿਸਥਾਰ ਦੇ ਨਾਲ ਗੱਲ ਕਰਾਂਗੇ, ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪੰਜਾਬੀ ਗਾਇਕ ਤੇ ਮਿਊਜ਼ਿਕ ਪ੍ਰੋਡਿਊਸਰ AP Dhillon ਦੇ ਵਿਕਟੋਰੀਆ ਘਰ ਦੇ ਵਿੱਚ ਚੱਲੀਆਂ ਗੋਲੀਆਂ, ਗੋਲੀ ਚੱਲਣ ਦੇ ਕਾਰਨ ਜਾਣਨ ਦੇ ਵਿੱਚ ਜੁਟੀ ਪੁਲਿਸ। B C ਦੇ ਸਕੂਲਾਂ ਦੀ ਹੋਈ ਮੰਗਲਵਾਰ ਤੋਂ ਸ਼ੁਰੂਆਤ, ਅਧਿਆਪਕਾਂ ਦੀ ਘਾਟ B C ਦੇ ਸਕੂਲਾਂ ਦੀ ਵੱਡੀ ਸਮੱਸਿਆ। ਕੈਨੇਡਾ ਨੇ ਜੁਲਾਈ ਦੇ ਵਿੱਚ ਵਿਦਿਆਰਥੀ, ਕਾਮਿਆਂ ਤੇ ਸੈਲਾਨੀਆਂ ਸਮੇਤ ਪੰਜ ਹਜ਼ਾਰ ਅੱਠ ਸੌ ਤਰਵੰਜਾ ਯਾਤਰੀ ਦਾਖਲਿਆਂ ਨੂੰ ਕੀਤਾ ਸੀ ਇਨਕਾਰ। ਸੂਬੇ ਵੀ ਆਪਣੇ ਪਾਇਲਟ ਪ੍ਰੋਗਰਾਮਾਂ 'ਚ ਕਰ ਰਹੇ ਨੇ ਤਬਦੀਲੀ। ਖਬਰਾਂ ਵਿਸਥਾਰ ਦੇ ਨਾਲ ਔਰ ਸਭ ਤੋਂ ਪਹਿਲਾਂ ਅਹਿਮ ਖਬਰ, ਪੰਜਾਬੀ ਗਾਇਕ ਤੇ ਸੰਗੀਤ ਨਿਰਮਾਤਾ AP Dhillon ਨੇ ਆਪਣੇ ਵੈਨਕੂਵਰ ਆਈਲੈਂਡ ਦੇ ਘਰ ਗੋਲੀਬਾਰੀ ਦੀਆਂ ਰਿਪੋਰਟਾਂ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਪਹੁੰਚ ਕੀਤੀ। ਇੰਸਟਾਗ੍ਰਾਮ ਦੇ ਉੱਤੇ ਪੋਸਟ ਜਾਰੀ ਕਰਕੇ ਢਿੱਲੋਂ ਨੇ ਕਿਹਾ ਹੈ ਕਿ ਉਹ ਸੁਰੱਖਿਅਤ ਨੇ ਤੇ ਉਹਨਾਂ ਦੇ ਨਾਲ ਦੇ ਵੀ ਸਾਰੇ ਲੋਕ ਸੁਰੱਖਿਅਤ ਨੇ। ਪਹੁੰਚ ਕਰਨ ਵਾਲੇ ਹਰ ਵਿਅਕਤੀ ਦਾ ਉਹਨਾਂ ਨੇ ਧੰਨਵਾਦ ਕੀਤਾ ਹੈ। ਵੈਨਕੂਵਰ ਆਈਲੈਂਡ ਤੇ ਵਿਕਟੋਰੀਆ ਦੇ ਬਿਲਕੁਲ ਪੱਛਮ ਦੇ ਵਿੱਚ ਕਾਲਵੁੱਡ ਦੇ ਵਿੱਚ ਉਹਨਾਂ ਦੇ ਘਰ ਨੂੰ ਸੋਮਵਾਰ ਨੂੰ ਨਿਸ਼ਾਨਾ ਬਣਾਉਣ ਦੀ ਖਬਰ ਸਾਹਮਣੇ ਆਈ। ਹਾਲਾਂਕਿ ਵੈਸਟ ਸ਼ੋਰ ਆਰਸੀਐਮਪੀ ਨੇ ਢਿੱਲੋਂ ਦਾ ਘਰ ਹੋਣ ਦੀ ਪੁਸ਼ਟੀ ਤਾਂ ਕੋਈ ਨਹੀਂ ਕੀਤੀ ਹੈ। ਮਾਊਂਟਿਸ ਨੇ ਜ਼ਰੂਰ ਦੱਸਿਆ ਕਿ ਗੋਲੀਆਂ ਚੱਲਣ ਤੇ ਦੋ ਵਾਹਨਾਂ ਨੂੰ ਅੱਗ ਲੱਗਣ ਦੀਆਂ ਰਿਪੋਰਟਾਂ ਤੋਂ ਬਾਅਦ ਦੋ ਸਤੰਬਰ ਨੂੰ ਦੁਪਹਿਰ ਇੱਕ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਉਹਨਾਂ ਨੂੰ ਰੇਵਨਵੁੱਡ ਰੋਡ ਦੇ ਉੱਤੇ ਬੁਲਾਇਆ ਗਿਆ ਸੀ। ਆਰਸੀਐਮਪੀ ਨੇ ਕਿਹਾ ਕਿ ਰਿਹਾਇਸ਼ੀ ਲੋਕਾਂ ਨੂੰ ਪੁਲਿਸ ਦੇ ਦੁਆਰਾ ਬਾਹਰ ਕੱਢਿਆ ਗਿਆ ਤੇ ਕੋਲਵੁੱਡ ਦੀ ਅੱਗ ਜਿਹੜੀ ਹੈ ਉਸਨੇ ਤੇਜ਼ੀ ਦੇ ਨਾਲ ਉਸ ਨੂੰ ਬੁਝਾਇਆ ਗਿਆ, ਜਿਸ ਦੇ ਨਾਲ ਰਿਹਾਇਸ਼ ਨੂੰ ਅੱਗ ਲੱਗਣ ਤੋਂ ਬਚਾਅ ਤਾਂ ਹੋ ਗਿਆ। ਮਾਊਂਟਿਸ ਦਾ ਇਹ ਮੰਨਣਾ ਹੈ ਕਿ ਗੋਲੀਬਾਰੀ ਨਿਸ਼ਾਨਾ ਬਣਾ ਕੇ ਕੀਤੀ ਗਈ ਹੈ ਤੇ ਗੈਂਗ ਦੇ ਨਾਲ ਸੰਬੰਧਿਤ ਇਹ ਵਾਰਦਾਤ ਲੱਗ ਰਹੀ ਹੈ। ਹੁਣ ਤੱਕ ਜਿੰਨੇ ਵੀ ਪਹਿਲੂਆਂ ਤੋਂ ਇਸ ਵਾਰਦਾਤ ਨੂੰ ਦੇਖਿਆ ਜਾ ਰਿਹਾ ਹੈ। ਬਾਕੀ ਜਨਤਾ ਨੂੰ ਕੋਈ ਰਿਸਕ ਉਹਨਾਂ ਨੇ ਕਿਹਾ ਕਿ ਨਹੀਂ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਾਲਵੁੱਡ ਦੇ ਘਰ ਦੇ ਵਿੱਚ ਘੱਟੋ ਘੱਟ ਚੌਦਾਂ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਗਈਆਂ ਨੇ। ਹਾਲਾਂਕਿ ਗੋਲੀਆਂ ਕਿਤੇ ਗਿਆਰਾਂ ਦੱਸੀਆਂ ਜਾ ਰਹੀਆਂ ਨੇ, ਕਿਤੇ ਚੌਦਾਂ ਦੱਸੀਆਂ ਜਾ ਰਹੀਆਂ ਨੇ, ਕਿਉਂਕਿ ਡਰਾਈਵੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇੱਕ ਕਾਰ ਵੀ ਸੜੀ ਹੋਈ ਮਿਲੀ ਹੈ। ਗੈਰਾਜ ਦਾ ਦਰਵਾਜ਼ਾ ਅੰਦਰ ਵੱਲ ਨੂੰ ਧੱਕਿਆ ਹੋਇਆ ਸੀ। ਜਦੋਂ ਪੁਲਿਸ ਪਹੁੰਚੀ, ਜੋ ਜਾਣਕਾਰੀ ਬਾਹਰ ਨਿਕਲ ਕੇ ਆਈ ਹੈ ਉਸ ਮੁਤਾਬਕ ਅੰਦਰ ਹੇਠਾਂ ਵੱਲ ਜਾਣ ਵਾਲੇ ਸ਼ੀਸ਼ੇ ਦੀ ਜਿਹੜੀ ਹੈ ਪੌੜੀ ਦੇ ਰੇਲਿੰਗ ਜਿਹੜੀ ਹੈ ਉਹ ਟੁੱਟ ਗਈ ਸੀ ਤੇ ਪਿਘਲੇ ਹੋਏ ਪਲਾਸਟਿਕ ਦੀ ਇੱਕ ਬੇਹੋਸ਼ੀ ਦੀ ਜਿਹੜੀ ਗੰਧ ਉਹ ਬਾਹਰ ਹਵਾ ਦੇ ਵਿੱਚ ਫੈਲੀ ਹੋਈ ਸੀ। ਇਹ ਵੀ ਕਿਹਾ ਜਾ ਰਿਹਾ ਕਿ ਉਸ ਵੇਲੇ ਘਰ ਦੇ ਵਿੱਚ ਸਿਰਫ ਇਕਲੌਤਾ ਵਿਅਕਤੀ, ਜੋ ਕਿ ਇੰਡੋ ਕੈਨੇਡੀਅਨ ਰੈਪਰ ਸ਼ਿੰਦਾ ਕਾਹਲੋਂ ਮੰਨਿਆ ਜਾ ਰਿਹਾ ਹੈ, ਉਹ ਕਿਹਾ ਜਾ ਰਿਹਾ ਵੀ ਉਹ ਨਜ਼ਦੀਕੀ ਸਹਿਯੋਗੀ ਹੈ ਕਾਫੀ AP Dhillon ਦਾ, ਉਹ ਘਰ ਦੇ ਵਿੱਚ ਸੀ ਪਰ ਉਹ ਸੁਰੱਖਿਅਤ ਹੈ। B C assessment ਦੇ ਮੁਤਾਬਕ ਘਰ ਅੰਮ੍ਰਿਤਪਾਲ ਸਿੰਘ ਢਿੱਲੋਂ ਜਿਹੜੇ ਨੇ ਉਹਨਾਂ ਦੇ ਵੱਲੋਂ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਇਸ਼ਾਰਿਆ ਚਾਰ ਸੌ ਪਚੱਤਰ ਕੁ ਮਿਲੀਅਨ ਦਾ ਜਿਹੜਾ ਖਰੀਦਿਆ ਗਿਆ ਸੀ।
Dhillon ਨੇ ਗ੍ਰੇਟਰ ਵਿਕਟੋਰੀਆ ਹਾਈ ਜਿਹੜੀ ਹੈ ਉੱਥੋਂ ਸਕੂਲਿੰਗ ਕੀਤੀ ਹੈ ਤੇ ਫਿਲਹਾਲ ਇਸ ਘਟਨਾ ਦੀ ਹੋਰ ਜਾਂਚ ਕੀਤੀ ਜਾ ਰਹੀ ਹੈ, ਪਰ ਕੁਝ ਖਬਰਾਂ ਦੇ ਮੁਤਾਬਕ ਢਿੱਲੋਂ ਇਸ ਗੋਲੀਬਾਰੀ ਨੂੰ ਬਾਲੀਵੁੱਡ ਐਕਟਰ ਸਲਮਾਨ ਖਾਨ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। ਇਹ ਜਾਣਕਾਰੀ ਵੀ ਕਹੀ ਜਾ ਰਹੀ ਹੈ ਕਿ ਕੁਝ ਦਿਨ ਪਹਿਲਾਂ ਹੀ, ਕੁਝ ਸਮੇਂ ਪਹਿਲਾਂ ਹੀ ਹਜੇ ਏਪੀ ਢਿੱਲੋਂ ਦੀ ਇੱਕ ਮਿਊਜ਼ਿਕ ਵੀਡੀਓ ਸਲਮਾਨ ਖਾਨ ਦੇ ਨਾਲ ਆਈ ਹੈ ਤੇ ਇਹ ਵਾਰਦਾਤ ਉਸ ਨਾਲ ਜੋੜ ਕੇ ਵੀ ਦੇਖੀ ਜਾ ਰਹੀ ਹੈ। ਇਸੇ ਕਰਕੇ ਮੰਨਿਆ ਜਾ ਰਿਹਾ, ਜੋ ਖਬਰਾਂ ਹੁਣ ਤੱਕ ਆ ਰਹੀਆਂ ਨੇ, ਕਿ ਏਪੀ ਢਿੱਲੋਂ ਨੂੰ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਕਰਕੇ ਵੀ ਨਿਸ਼ਾਨਾ ਬਣਾਇਆ ਗਿਆ। ਅਪ੍ਰੈਲ ਦੇ ਵਿੱਚ ਇਸੇ ਸਾਲ ਸਲਮਾਨ ਖਾਨ ਦੇ ਮੁੰਬਈ ਘਰ ਦੇ ਉੱਤੇ ਵੀ ਗੋਲੀਬਾਰੀ ਹੋਈ ਸੀ ਤੇ ਸਿਮਿਲਰ ਘਟਨਾ ਵੈਸਟ ਵੈਨਕੂਵਰ ਪ੍ਰਾਪਰਟੀ, ਜੋ ਕਿ ਬਾਲੀਵੁੱਡ ਸਿੰਗਰ ਗਿੱਪੀ ਗਰੇਵਾਲ ਦੀ ਹੈ, ਉਸ ਵਿੱਚ ਵੀ ਗੋਲੀਬਾਰੀ ਹੋਈ। ਫਿਲਹਾਲ ਇਸ ਤਰ੍ਹਾਂ ਦੀਆਂ ਖਬਰਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਤਾਂ ਸੁਣਿਆ ਜਾ ਰਿਹਾ ਹੈ, ਪਰ ਇਥੋਂ ਦੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਇਹੋ ਜਿਹੀ ਕੋਈ ਪੁਸ਼ਟੀ ਨਹੀਂ ਕੀਤੀ ਹੈ। ਗੋਲੀਬਾਰੀ ਤੇ ਵਾਹਨ ਨੂੰ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਆਰਸੀਐਮਪੀ ਜਾਣਕਾਰੀ ਦੇਣ ਵਾਲੇ ਕਿਸੇ ਵੀ ਵਿਅਕਤੀ ਨੂੰ ਦੋ ਪੰਜ ਜ਼ੀਰੋ ਚਾਰ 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 ਦੋ ਦੋ ਚੌਂ ਚਾਰ ਤੇ ਸੰਪਰਕ ਕਰਨ ਦੇ ਲਈ ਕਹਿ ਰਹੀ ਹੈ। ਹੁਣ ਤੱਕ ਜੋ ਜਾਣਕਾਰੀ ਮਿਲ ਰਹੀ ਹੈ, ਉਸ ਮੁਤਾਬਕ ਜਾਂਚ ਦੇ ਵਿੱਚ ਪੁਲਿਸ ਜੁਟੀ ਹੋਈ ਹੈ ਤੇ ਨਾਲ ਦੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਕਈ ਖਬਰਾਂ ਆ ਰਹੀਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਲਾਰੈਂਸ ਬਿਸ਼ਨੋਈ ਗਰੁੱਪ ਨੇ ਇਸ ਪੂਰੀ ਵਾਰਦਾਤ ਜਿਹੜੀ ਹੋਈ ਹੈ ਉਸ ਦੀ ਜ਼ਿੰਮੇਵਾਰੀ ਲਈ ਹੈ, ਪਰ ਮਾਮਲੇ ਦੀ ਜਾਂਚ ਦੇ ਵਿੱਚ ਤਹਿ ਤੱਕ ਜਾਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕੈਨੇਡਾ ਸਰਕਾਰ ਨੂੰ ਘਰਾਂ ਦੀ ਘਾਟ ਅਤੇ ਉੱਚੀਆਂ ਕੀਮਤਾਂ ਦੇ ਲਈ ਆਲੋਚਨਾ ਦਾ ਸ਼ਿਕਾਰ ਲਗਾਤਾਰ ਹੋਣਾ ਪਿਆ। ਇਸੇ ਕਰਕੇ ਪ੍ਰਵਾਸੀਆਂ ਦੀ ਵੱਧ ਰਹੀ ਗਿਣਤੀ ਨੂੰ ਘਟਾਉਣਾ ਮੰਨਿਆ ਜਾ ਰਿਹਾ ਹੈ। ਇਸੇ ਕਾਰਨ ਕੈਨੇਡਾ ਜ਼ਿਆਦਾ ਵਿਦੇਸ਼ੀ ਲੋਕਾਂ ਨੂੰ ਦਾਖਲੇ ਤੋਂ ਇਨਕਾਰ ਕਰਦਾ ਰਿਹਾ ਤੇ ਘੱਟ ਵੀਜ਼ੇ ਜਾਰੀ ਕਰ ਰਿਹਾ ਹੈ। ਅਗਲੇ ਸਾਲ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਘੱਟ ਪੋਲ ਨੰਬਰਾਂ ਦਾ ਸਾਹਮਣਾ ਕਰ ਰਹੀ ਹੈ ਇਸ ਵੇਲੇ ਲਿਬਰਲ ਪਾਰਟੀ। ਅਸਥਾਈ ਨਿਵਾਸੀਆਂ ਤੇ ਸੰਭਾਵੀ ਤੌਰ ਦੇ ਉੱਤੇ ਸਥਾਈ ਪ੍ਰਵਾਸੀਆਂ ਦੀ ਆਮਦ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਆਪਣੇ ਅਕਸ ਨੂੰ ਸੁਧਾਰਿਆ ਜਾ ਸਕੇ। ਰਾਇਟਰਸ ਦੁਆਰਾ ਪ੍ਰਾਪਤ ਕੀਤੇ ਗਏ ਸਰਕਾਰੀ ਅੰਕੜਿਆਂ ਦੇ ਅਨੁਸਾਰ ਕੈਨੇਡਾ ਘੱਟ ਵੀਜ਼ਿਆਂ ਨੂੰ ਮਨਜ਼ੂਰੀ ਦੇ ਕੇ ਅਧਿਕਾਰਤ ਦਸਤਾਵੇਜ਼ਾਂ ਦੇ ਨਾਲ ਆਪਣੀਆਂ ਸਰਹੱਦਾਂ ਤੇ ਪਹੁੰਚਣ ਵਾਲੇ ਵਧੇਰੇ ਲੋਕਾਂ ਨੂੰ ਮੋੜ ਕੇ ਵਧੇਰੇ ਸੈਲਾਨੀਆਂ ਤੇ ਅਸਥਾਈ ਨਿਵਾਸੀਆਂ ਲਈ ਆਪਣੇ ਦਰਵਾਜ਼ੇ ਬੰਦ ਕਰ ਰਿਹਾ ਹੈ। ਵਿਦੇਸ਼ੀ ਯਾਤਰੀਆਂ ਦੇ ਅਸਵੀਕਾਰਨ ਦੇ ਵਿੱਚ ਵਾਧਾ ਉਦੋਂ ਹੋਇਆ ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲਿਬਰਲ ਸਰਕਾਰ ਅਗਲੇ ਸਾਲ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਪਿੱਛੇ ਚੱਲ ਰਹੀ ਹੈ। ਅਸਥਾਈ ਨਿਵਾਸੀਆਂ ਦੇ ਸੰਭਵ ਤੌਰ ਤੇ ਸਥਾਈ ਪ੍ਰਵਾਸੀਆਂ ਦੀ ਗਿਣਤੀ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕੈਨੇਡੀਅਨਾਂ ਨੇ ਨਵੇਂ ਆਏ ਲੋਕਾਂ ਨੂੰ ਗਲੇ ਲਗਾਉਣ ਤੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਵਾਇਆ, ਪਰ ਪੋਲ ਵੱਧਦੀ ਗਿਣਤੀ ਦਿਖਾਉਂਦੇ ਨੇ ਕਿ ਕੈਨੇਡਾ ਬਹੁਤ ਜ਼ਿਆਦਾ ਪ੍ਰਵਾਸੀਆਂ ਨੂੰ ਸਵੀਕਾਰ ਕਰ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਰੁਖ ਬਾਰਡਰ ਤੇ Immigration ਅਧਿਕਾਰੀਆਂ ਨੂੰ ਫਿਲਟਰ ਕਰ ਰਿਹਾ ਹੈ। ਜੁਲਾਈ ਵਿੱਚ ਕੈਨੇਡਾ ਨੇ ਪੰਜ ਹਜ਼ਾਰ ਅੱਠ ਸੌ ਤਰਵੰਜਾ ਵਿਦੇਸ਼ੀ ਯਾਤਰੀਆਂ ਨੂੰ ਦਾਖਲੇ ਤੋਂ ਇਨਕਾਰ ਕਰ ਦਿੱਤਾ, ਜਿਨ੍ਹਾਂ ਨੂੰ ਛੱਡਣ ਦੀ ਇਜਾਜ਼ਤ ਦਿੱਤੀ ਗਈ ਸੀ, ਜਿਵੇਂ ਕਿ ਕੈਨੇਡਾ ਦਾ ਕਹਿਣਾ ਹੈ ਕਿ ਜਿਨ੍ਹਾਂ ਵਿੱਚ ਵਿਦਿਆਰਥੀ, ਕਰਮਚਾਰੀ ਤੇ ਸੈਲਾਨੀ ਸ਼ਾਮਿਲ ਨੇ। ਘੱਟੋ-ਘੱਟ ਜਨਵਰੀ ਦੋ ਹਜ਼ਾਰ ਉੱਨੀ ਤੋਂ ਬਾਅਦ ਸਰਹੱਦੀ ਏਜੰਸੀ ਦੇ ਅੰਕੜਿਆਂ ਅਨੁਸਾਰ ਜੋ ਨਹੀਂ ਕੀਤਾ ਗਿਆ, ਬਾਰਡਰ ਅਫਸਰਾਂ ਨੇ ਦੋ ਹਜ਼ਾਰ ਚੌਵੀ ਦੇ ਪਹਿਲੇ ਸੱਤ ਮਹੀਨਿਆਂ ਦੌਰਾਨ ਔਸਤਨ ਪ੍ਰਤੀ ਮਹੀਨਾ ਤਿੰਨ ਹਜ਼ਾਰ ਸੱਤ ਸੌ ਸਤਾਈ ਵਿਦੇਸ਼ੀ ਯਾਤਰੀਆਂ ਨੂੰ ਵਾਪਸ ਭੇਜਿਆ ਸੀ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ ਛੇ ਸੌ ਤੇਤੀ ਲੋਕਾਂ ਜਾਂ ਵੀਹ ਫੀਸਦੀ ਤੋਂ ਵੱਧ ਹੈ।
ਅੰਕੜਿਆਂ ਮੁਤਾਬਕ ਵੱਖਰੇ ਤੌਰ ਤੇ ਅਧਿਕਾਰੀਆਂ ਨੇ ਜੁਲਾਈ ਦੇ ਵਿੱਚ ਦੋ ਸੌ ਪਚਾਸੀ ਵੀਜ਼ਾ ਧਾਰਕਾਂ ਨੂੰ ਅਯੋਗ ਮੰਨਿਆ, ਜੋ ਕਿ ਘੱਟੋ-ਘੱਟ ਜਨਵਰੀ ਦੋ ਹਜ਼ਾਰ ਉੱਨੀ ਤੋਂ ਬਾਅਦ ਕਿਸੇ ਵੀ ਮਹੀਨੇ ਵਿੱਚ ਸਭ ਤੋਂ ਵੱਧ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਬੁਲਾਰੇ ਨੇ ਕਿਹਾ ਹੈ ਕਿ ਅਯੋਗਤਾ ਦੀਆਂ ਖੋਜਾਂ ਵਿੱਚ ਤਬਦੀਲੀਆਂ ਮਾਈਗ੍ਰੇਸ਼ਨ ਪੈਟਰਨ ਜਾਂ ਨੀਤੀ ਦੇ ਵਿੱਚ ਤਬਦੀਲੀਆਂ ਕਾਰਨ ਹੋ ਸਕਦੀਆਂ ਨੇ ਤੇ ਕੇਸਾਂ ਦੇ ਮੁਤਾਬਕ ਵੀ ਫੈਸਲਾ ਕੀਤਾ ਜਾਂਦਾ ਹੈ। ਸੀ ਬੀ ਐਸ ਏ ਨੇ ਕਿਸੇ ਖਾਸ ਨੀਤੀ ਬਦਲਾਅ ਦੀ ਪਛਾਣ ਨਹੀਂ ਕੀਤੀ। ਇਸ ਦੇ ਨਾਲ ਹੀ ਕੈਨੇਡਾ ਦਾ Immigration ਵਿਭਾਗ ਘੱਟ ਵੀਜ਼ਿਆਂ ਨੂੰ ਮਨਜ਼ੂਰੀ ਦੇ ਰਿਹਾ ਹੈ। ਪ੍ਰਵਾਨਿਤ ਵਿਜ਼ਟਰ ਵੀਜ਼ਾ ਅਰਜ਼ੀਆਂ ਦਾ ਅਨੁਪਾਤ ਮਹਾਮਾਰੀ ਦੇ ਸਿਖਰ ਤੋਂ ਬਾਅਦ ਕਿਸੇ ਵੀ ਸਮੇਂ ਨਾਲੋਂ ਜੂਨ ਵਿੱਚ ਵੱਧ ਸੀ। Immigration ਵਿਭਾਗ ਦੇ ਅੰਕੜੇ ਅਨੁਸਾਰ ਜਨਵਰੀ, ਫਰਵਰੀ, ਮਈ ਤੇ ਜੂਨ ਦੋ ਹਜ਼ਾਰ ਚੌਵੀ ਵਿੱਚ ਮਨਜ਼ੂਰੀ ਤੋਂ ਵੱਧ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ। ਪ੍ਰਵਾਨਿਤ ਅਧਿਐਨ ਤੇ ਵਰਕ ਪਰਮਿਟਾਂ ਦੀ ਗਿਣਤੀ ਦੀ ਕ੍ਰਮਵਾਰ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਬਾਈ ਵਿੱਚ ਬਹੁ ਸਾਲ ਦੇ ਉੱਚੇ ਪੱਧਰ ਤੋਂ ਘਟ ਗਈ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੈਨੇਡਾ ਵੱਲੋਂ ਫੈਡਰਲ ਪੱਧਰ ਦੇ ਉੱਤੇ Immigration ਨਿਯਮਾਂ ਦੇ ਵਿੱਚ ਕੀਤੀ ਸਖਤੀ ਦਰਮਿਆਨ ਵੱਖ-ਵੱਖ ਸੂਬੇ ਵੀ ਸਖਤੀ ਕਰ ਰਹੇ ਨੇ। ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਾਂ ਦੇ ਵਿੱਚ ਕੀਤੇ ਬਦਲਾਅ ਤੋਂ ਬਾਅਦ ਹੁਣ ਸਸਕੈਚੁਅਨ ਨੇ ਵੀ ਆਪਣੀ ਇੱਕ ਅਹਿਮ ਸਟਰੀਮ ਬੰਦ ਕਰਨ ਦਾ ਐਲਾਨ ਕੀਤਾ ਹੈ। ਸਸਕੈਚੁਅਨ ਦੇ ਵੱਲੋਂ ਹਾਰਡ ਟੂ ਫਿਲ ਸਟਰੀਮ ਲੰਘੇ ਤੀਹ ਅਗਸਤ ਤੋਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਸਸਕੈਚੁਅਨ ਦੇ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਵਿੱਚ ਹਾਰਡ ਟੂ ਫਿਲ ਸਟਰੀਮ ਦੇ ਤਹਿਤ ਅੱਠ ਵੱਖ-ਵੱਖ ਸੈਕਟਰਸ ਦੇ ਵਿੱਚ ਕਰੀਬ ਦੋ ਦਰਜਨ ਅਜਿਹੇ ਕਿੱਤਿਆਂ ਦੀ ਚੋਣ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚ ਕਾਮਿਆਂ ਦੀ ਘਾਟ ਸੀ। ਇਸ ਤਹਿਤ ਬਿਨੈਕਾਰਾਂ ਨੂੰ ਨੌਕਰੀਦਾਤਾ ਤੇ ਜੁੱਤੇ ਅਪਰੂਵਲ ਲੈਟਰ ਦੀ ਲੋੜ ਪੈਂਦੀ ਸੀ ਅਤੇ ਇਹ ਲੈਟਰ ਮਿਲਣ ਤੋਂ ਬਾਅਦ ਉਹ ਆਪਣੀ ਪੀਆਰ ਦੀ ਅਰਜ਼ੀ ਵੀ ਦੇ ਸਕਦੇ ਸਨ। ਨੌਕਰੀਦਾਤੇ ਨੂੰ ਇਹ ਦਿਖਾਉਣਾ ਪੈਂਦਾ ਸੀ ਕਿ ਉਹਨਾਂ ਨੇ ਯੋਗ ਕਾਮਾ ਲੱਭਣ ਦੇ ਲਈ ਲੋੜੀਂਦੇ ਯਤਨ ਕੀਤੇ ਨੇ। ਇਸ ਪ੍ਰੋਗਰਾਮ ਦੇ ਤਹਿਤ ਸੀ ਐਲ ਬੀ ਚਾਰ ਲੈਣਾ ਪੈਂਦਾ ਸੀ, ਜੋ ਕਿ ਸੌਖਾ ਹੀ ਲਿਆ ਜਾ ਸਕਦਾ ਸੀ। ਉਮੀਦਵਾਰ ਜਦੋਂ ਵੱਖ-ਵੱਖ ਤਰ੍ਹਾਂ ਦੇ ਪੇਪਰ ਦੇ ਕੇ ਆਪਣੀ ਅਰਜ਼ੀ ਦਿੰਦੇ ਨੇ ਤਾਂ ਸਮਾਨਤਾ ਬਣਾਉਣ ਦੇ ਲਈ ਵਿਭਾਗ ਵੱਲੋਂ, Immigration ਮੰਤਰਾਲੇ ਵੱਲੋਂ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਸਥਾਪਿਤ ਕੀਤੇ ਗਏ ਨੇ। ਇਸ ਪ੍ਰੋਗਰਾਮ ਦੀ ਪ੍ਰਸਿੱਧੀ ਬਹੁਤ ਹੀ ਵੱਧ ਗਈ ਸੀ ਤੇ ਹੋਰਨਾਂ ਪ੍ਰੋਵਿੰਸ ਜੋ ਕਿ ਵਿੱਚ ਬਹੁਤ ਸਾਰੇ ਬਿਨੈਕਾਰਾਂ ਨੂੰ ਪੀਆਰ ਹਾਸਲ ਕਰਨ ਦੇ ਲਈ ਸਸਕੈਚੁਅਨ ਦਾ ਰੁਖ ਵੀ ਕਰਨਾ ਪੈਂਦਾ ਸੀ, ਬੜੀ ਆਸਾਨੀ ਨਾਲ ਉੱਥੇ ਚਲੇ ਜਾਂਦੇ ਸੀ। ਸਟੈਟਿਸਟਿਕਸ ਕੈਨੇਡਾ ਨੇ ਦੋ ਹਜ਼ਾਰ ਬਾਈ ਦੇ ਅੰਕੜਿਆਂ ਦੇ ਮੁਤਾਬਕ ਸੂਬੇ ਦੇ ਵਿੱਚ ਇੱਕ ਲੱਖ ਸੈਂਤੀ ਹਜ਼ਾਰ ਛੇ ਸੌ ਪੰਦਰਾਂ ਲੋਕ, ਯਾਨੀ ਆਬਾਦੀ ਦਾ ਬਾਰਾਂ ਦਸ਼ਮਲਵ ਪੰਜ ਫੀਸਦ ਪ੍ਰਵਾਸੀ ਸਨ ਤੇ ਇੱਕ ਦਸ਼ਮਲਵ ਚਾਰ ਫੀਸਦੀ ਜਾਂ ਪੰਦਰਾਂ ਹਜ਼ਾਰ ਤਿੰਨ ਸੌ ਪਚਾਸੀ ਲੋਕ ਗੈਰ ਪਰਮਾਨੈਂਟ ਰੈਜ਼ੀਡੈਂਟ ਸਨ। ਸਸਕੈਚੁਅਨ ਨੇ ਮੌਜੂਦਾ ਇਮੀਗ੍ਰੈਂਟਸ ਦੇ ਵਿੱਚੋਂ ਇੱਕ ਤਿਹਾਈ ਲੋਕ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਇੱਕੀ ਦਰਮਿਆਨ ਪਹੁੰਚੇ ਸਨ। ਦੋ ਹਜ਼ਾਰ ਸੋਲਾਂ ਵਿੱਚ ਕੁੱਲ ਆਬਾਦੀ ਚੋਂ ਇਮੀਗ੍ਰੈਂਟਸ ਦੀ ਆਬਾਦੀ ਦਸ ਦਸ਼ਮਲਵ ਪੰਜ ਫੀਸਦੀ ਸੀ। ਦੋ ਹਜ਼ਾਰ ਇੱਕੀ ਦੇ ਅੰਕੜਿਆਂ ਅਨੁਸਾਰ ਪ੍ਰੋਵਿੰਸ ਦੀ ਆਬਾਦੀ ਗਿਆਰਾਂ ਹਜ਼ਾਰ ਉਨਾਸੀ ਹਜ਼ਾਰ ਅੱਠ ਸੌ ਸੀ ਅਤੇ ਇਸ ਦੇ ਮੁਤਾਬਕ ਦੋ ਹਜ਼ਾਰ ਤਰਤਾਲੀ ਤੱਕ ਆਬਾਦੀ ਜਿਹੜੀ ਆ ਉਹ ਰਿਪੋਰਟ ਦੇ ਮੁਤਾਬਕ ਤੇਰਾਂ ਲੱਖ ਅੜਤਾਲੀ।
ਹਜ਼ਾਰ ਚਾਰ ਸੌ ਤੋਂ ਸੋਲਾਂ ਲੱਖ ਛਿਆਨਵੇਂ ਹਜ਼ਾਰ ਸੱਤ ਸੌ ਤੱਕ ਜਾਣ ਦੇ ਅਨੁਮਾਨ ਲਗਾਏ ਗਏ ਸਨ। ਦੋ ਹਜ਼ਾਰ ਚੌਵੀ ਦੇ ਫਾਲ ਦੌਰਾਨ ਇਸ ਪ੍ਰੋਗਰਾਮ ਨੂੰ ਰਿਵਿਊ ਕੀਤਾ ਜਾਣਾ ਸੀ। Immigration ਮੰਤਰਾਲੇ ਵੱਲੋਂ ਸਾਂਝੇ ਕੀਤੀ ਗਈ ਜਾਣਕਾਰੀ ਮੁਤਾਬਕ ਤੀਹ ਅਗਸਤ ਤੋਂ ਪਹਿਲਾਂ ਮਿਲੀਆਂ ਅਰਜ਼ੀਆਂ ਦੇ ਉੱਪਰ ਕੰਮ ਕੀਤਾ ਜਾਏਗਾ ਤੇ ਇਸ ਤੋਂ ਬਾਅਦ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਸਕੈਚੁਅਨ Immigration ਮੰਤਰਾਲੇ ਵੱਲੋਂ ਬਿਨੈਕਾਰਾਂ ਨੂੰ ਨਵੇਂ ਨਿਯਮਾਂ ਦੇ ਬਾਬਤ ਅਪਡੇਟ ਕਰਨ ਦੇ ਲਈ ਸੈਮੀਨਾਰ ਲਗਾਏ ਜਾਣਗੇ। ਇਹ ਸੈਮੀਨਾਰ ਛੇ ਤੇ ਗਿਆਰਾਂ ਸਤੰਬਰ ਨੂੰ ਹੋਣਗੇ। ਇਹਨਾਂ ਦੇ ਵਿੱਚ ਰਜਿਸਟਰਡ ਕਰਨ ਦੇ ਲਈ immigration dot government dot S K dot C A ਉੱਪਰ ਈਮੇਲ ਕੀਤੀ ਜਾ ਸਕਦੀ ਹੈ। ਵਧੇਰੇ ਜਾਣਕਾਰੀ ਦੇ ਲਈ ਅੱਠ ਸੌ ਤੇਤੀ ਛੇ ਸੌ ਤੇਰਾਂ ਜ਼ੀਰੋ ਚਾਰ ਪਚਾਸੀ ਦੇ ਉੱਤੇ ਤੁਸੀਂ ਫੋਨ ਵੀ ਕਰ ਸਕਦੇ ਹੋ। ਉਧਰ ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਉਹ ਇਸ ਫਾਲ ਸੀਜ਼ਨ ਦੇ ਕਾਨੂੰਨ ਦੇ ਨਾਲ ਅੱਗੇ ਵਧ ਰਹੇ ਨੇ, ਜਿਸ ਲਈ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸੈਕਸ ਸਿੱਖਿਆ ਦੇ ਲਈ ਚੋਣ ਕਰਨ ਦੀ ਆਮ ਅਭਿਆਸ ਦੀ ਬਜਾਏ ਸਰਗਰਮੀ ਦੇ ਨਾਲ ਸਾਈਨ ਅਪ ਕਰਨ ਦੀ ਲੋੜ ਹੋਵੇਗੀ। ਸਿੱਖਿਆ ਮੰਤਰੀ ਨੇ ਕਿਹਾ ਹੈ ਕਿ ਸਕੂਲ ਬੋਰਡ, ਅਧਿਆਪਕਾਂ ਤੇ ਸੁਪਰੀਡੈਂਟਾਂ ਤੇ ਮਾਪਿਆਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੈ। ਪਬਲਿਕ ਸਕੂਲ ਡਿਵੀਜ਼ਨ ਐਡਮਿੰਟਨ ਤੇ ਕੈਲਗਰੀ ਦਾ ਕਹਿਣਾ ਹੈ ਕਿ ਸੂਬਾ ਹੋਰ ਜਾਣਕਾਰੀ ਦਾ ਇੰਤਜ਼ਾਰ ਕਰ ਰਿਹਾ ਹੈ। ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਇਸ ਫਾਲ ਸੀਜ਼ਨ ਦੇ ਵਿੱਚ ਨਵਾਂ ਕਾਨੂੰਨ ਲਿਆਂਦਾ ਜਾ ਰਿਹਾ ਹੈ, ਜਿਸ ਤਹਿਤ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸੈਕਸ ਸਿੱਖਿਆ ਦਿਵਾਉਣ ਦੇ ਲਈ ਆਪਟ ਇਨ ਕਰਨਾ ਹੋਵੇਗਾ, ਯਾਨੀ ਆਪ ਚੋਣ ਕਰਨੀ ਹੋਵੇਗੀ। ਹਾਲ ਦੀ ਘੜੀ ਮਾਪਿਆਂ ਦੇ ਕੋਲ ਆਪਟ ਆਊਟ ਯਾਨੀ ਸੈਕਸ ਸਿੱਖਿਆ ਨੂੰ ਆਪਣੇ ਬੱਚੇ ਦੇ ਪਾਠਕ੍ਰਮ ਚੋਂ ਹਟਾਉਣ ਦੀ ਚੋਣ ਕਰਨੀ ਹੁੰਦੀ ਹੈ। ਸਿੱਖਿਆ ਮੰਤਰੀ ਡੈਮਿਊਰਸ ਨਿਕੋਲੇਡਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਸਕੂਲ ਬੋਰਡਾਂ, ਅਧਿਆਪਕਾਂ, ਸੁਪਰੀਡੈਂਟਾਂ ਤੇ ਮਾਪਿਆਂ ਨਾਲ ਮਸ਼ਵਰਾ ਕੀਤਾ ਜਾ ਰਿਹਾ ਹੈ। ਅਸੀਂ ਇਸ ਫਾਲ ਦੇ ਵਿੱਚ ਕਾਨੂੰਨ ਪੇਸ਼ ਕਰਨ ਦਾ ਇਰਾਦਾ ਰੱਖਦੇ ਹਾਂ ਤੇ ਇਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਦੌਰਾਨ ਸਾਰੇ ਸੰਬੰਧਿਤ ਪੱਖਾਂ ਦੇ ਨਾਲ ਸਲਾਹ ਕਰਨਾ ਜਾਰੀ ਰੱਖਾਂਗੇ। ਇਹ ਸਪਸ਼ਟ ਨਹੀਂ ਹੈ ਕਿ ਇਹ ਕਾਨੂੰਨ ਕਿਹੋ ਜਿਹਾ ਹੋ ਸਕਦਾ ਹੈ, ਪਰ ਪ੍ਰੀਮੀਅਰ ਡੈਨੀਅਲ ਸਮਿਥ ਨੇ ਫਰਵਰੀ ਦੇ ਵਿੱਚ ਕਿਹਾ ਸੀ ਕਿ ਇਸ ਤਹਿਤ ਆਪਣੇ ਬੱਚਿਆਂ ਨੂੰ ਜਿਨਸੀ ਸਿਹਤ ਬਾਰੇ ਹਰੇਕ ਰਸਮੀ ਪਾਠ ਦਿੱਤੇ ਜਾਣ ਦੇ ਨਿਰਣੇ ਦੇ ਵਿੱਚ ਮਾਪਿਆਂ ਦੀ ਸ਼ਮੂਲੀਅਤ ਹੋਵੇਗੀ। ਸਮਿਥ ਨੇ ਕਿਹਾ ਸੀ ਕਿ ਬਾਹਰਲੇ ਸਰੋਤਾਂ ਜਾਂ ਪੇਸ਼ਕਾਰੀਆਂ ਨੂੰ ਵੀ ਸਿੱਖਿਆ ਮੰਤਰਾਲੇ ਦੁਆਰਾ ਪੂਰਵ ਪ੍ਰਵਾਨਗੀ ਦੀ ਲੋੜ ਹੋਵੇਗੀ। ਅਲਬਰਟਾ ਟੀਚਰਜ਼ ਐਸੋਸੀਏਸ਼ਨ ਦੇ ਪ੍ਰਧਾਨ ਜੇਸਨ ਸ਼ੈਲਿੰਗ ਨੇ ਕਿਹਾ ਹੈ ਕਿ ਪ੍ਰਸਤਾਵਿਤ ਬਿੱਲ ਬਾਰੇ ਸਪਰਿੰਗ ਦੌਰਾਨ ਹੋਏ ਸਲਾਹ ਮਸ਼ਵਰੇ ਤੋਂ ਬਾਅਦ ਵੀ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਦੇ ਜਵਾਬ ਨਹੀਂ ਮਿਲੇ। ਉਹਨਾਂ ਕਿਹਾ ਕਿ sex education Alberta health services ਦੁਆਰਾ ਜਾਂਚ ਪਰਖੀ ਸਮੱਗਰੀ ਤੋਂ ਵਰਤੋਂ ਕਰਕੇ ਦਿੱਤੀ ਜਾਂਦੀ ਹੈ ਤੇ ਮਾਪਿਆਂ ਨੂੰ ਪਹਿਲਾਂ ਹੀ ਆਪਣੇ ਬੱਚਿਆਂ ਨੂੰ ਸੈਕਸ ਸਿੱਖਿਆ ਦੀ ਕਲਾਸ ਵਿੱਚ ਸ਼ਾਮਿਲ ਨਾ ਕਰਨ ਦਾ ਵਿਕਲਪ ਦਿੱਤਾ ਜਾਂਦਾ ਹੈ। ਐਡਮਿੰਟਨ ਤੇ ਕੈਲਗਰੀ ਦੇ ਵਿੱਚ ਪਬਲਿਕ ਸਕੂਲ ਡਿਵੀਜ਼ਨਾਂ ਦਾ ਕਹਿਣਾ ਹੈ ਕਿ ਉਹ ਸੂਬੇ ਤੋਂ ਹੋਰ ਜਾਣਕਾਰੀ ਦੀ ਉਡੀਕ ਕਰ ਰਹੇ ਨੇ। ਐਡਮਿੰਟਨ ਪਬਲਿਕ ਸਕੂਲਜ਼ ਬੋਰਡ ਦੇ ਚੇਅਰ ਜੂਲੀ ਕੋਜਿਕ ਨੇ ਫਰਵਰੀ ਵਿੱਚ ਸਮਿਥ ਨੂੰ ਇੱਕ ਪੱਤਰ ਲਿਖਿਆ ਸੀ। ਮਾਪਿਆਂ ਵੱਲੋਂ ਚੋਣ ਕਰਨਾ ਜ਼ਰੂਰੀ ਕੀਤਾ ਜਾਣਾ ਮਾਪਿਆਂ ਨੂੰ ਕੋਈ ਵਾਧੂ ਨਿਯੰਤਰਣ ਨਹੀਂ ਦਿੰਦਾ। ਸੂਬਾਈ ਲੈਜਿਸਲੇਚਰ ਦਾ ਫਾਲ ਸੈਸ਼ਨ ਅਕਤੂਬਰ ਦੇ ਅਖੀਰ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ। ਚੈਂਪਨ ਨੇ ਕਿਹਾ ਹੈ ਕਿ ਇਸ ਤੋਂ ਪਹਿਲਾਂ ਪ੍ਰੀਮੀਅਰਾਂ ਨੂੰ ਇਹ ਦੱਸਣ ਦੀ ਲੋੜ ਹੈ ਕਿ ਕਿਸ ਦੇ ਨਾਲ ਮਸ਼ਵਰਾ ਕੀਤਾ ਗਿਆ ਸੀ ਤੇ ਇਹ ਕਾਨੂੰਨ ਵਿਦਿਆਰਥੀਆਂ ਨੂੰ ਕਿਵੇਂ ਲਾਭ ਪਹੁੰਚਾਏਗਾ। ਸੂਬੇ ਦੇ ਸ਼ੁਰੂਆਤੀ ਅੰਕੜਿਆਂ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਵਿੱਚ ਗੋਨੋਰੀਆ ਦੇ ਇੱਕ ਹਜ਼ਾਰ ਤਿੰਨ ਸੌ ਚੌਂਤੀ ਕੇਸ ਸਾਹਮਣੇ ਆਏ, ਜੋ ਕਿ ਦੋ ਹਜ਼ਾਰ ਬਾਈ ਦੀ ਇਸੇ ਮਿਆਦ ਵਿੱਚ ਇੱਕ ਹਜ਼ਾਰ ਦੋ ਸੌ ਸੰਤਾਲੀ ਸਨ।
ਕੈਲੇਮੇਡੀਆ ਦੇ ਮਾਮਲੇ ਵੀ ਚਾਰ ਹਜ਼ਾਰ ਤੀਹ ਤੋਂ ਵੱਧ ਕੇ ਚਾਰ ਹਜ਼ਾਰ ਦੋ ਸੌ ਚੌਂਤੀ ਦਰਜ ਕੀਤੇ ਗਏ। ਯੂਨੀਵਰਸਿਟੀ ਆਫ ਅਲਬਰਟਾ ਵਿੱਚ ਛੂਤ ਦੀਆਂ ਬਿਮਾਰੀਆਂ ਦੇ ਮਾਹਰ ਨੇ ਕਿਹਾ ਹੈ ਕਿ ਉੱਚ ਦਰਾਂ ਨੂੰ ਲੋਕਾਂ ਦੁਆਰਾ ਮੈਥ ਵਰਗੇ ਉਚੇਦਿਤ ਨਸ਼ਿਆਂ ਦੀ ਵਰਤੋਂ ਕਰਨ ਨਾਲ ਜੋੜਿਆ ਜਾ ਸਕਦਾ ਹੈ, ਕਿਉਂਕਿ ਉਹ ਸੁਰੱਖਿਅਤ ਸੈਕਸ ਕਰਨ ਦੀ ਘੱਟ ਸੰਭਾਵਨਾ ਰੱਖਦੇ ਨੇ ਤੇ ਉਹਨਾਂ ਦੇ ਕਈ ਜਿਨਸੀ ਸਾਥੀ ਵੀ ਹੋ ਸਕਦੇ ਨੇ। ਕੈਲਗਰੀ ਦੀ ਗੈਰ ਮੁਨਾਫਾ ਸੰਸਥਾ ਨੇ ਕਿਹਾ ਹੈ ਕਿ ਜੋ ਜਿਨਸੀ ਗਤੀਵਿਧੀ ਤੇ ਨਸ਼ਿਆਂ ਦੀ ਵਰਤੋਂ ਨਾਲ ਜੁੜੇ ਜੋਖਮਾਂ ਨੂੰ ਘਟਾਉਣ ਤੇ ਕੇਂਦਰਿਤ ਹੈ, ਨਾਲ ਜੁੜੀ ਇੱਕ ਮਾਹਿਰ ਨੇ ਕਿਹਾ ਕਿ ਸਿੱਖਿਆ ਦੀ ਘਾਟ ਵੀ ਜਿਨਸੀ ਤੌਰ ਤੇ ਫੈਲਣ ਵਾਲੀਆਂ ਲਾਗਾਂ ਦੀਆਂ ਉੱਚ ਦਰਾਂ ਦੇ ਕਾਰਨ ਹੋ ਸਕਦੀ ਹੈ। ਫਿਲਹਾਲ ਇਸ ਸੰਬੰਧੀ ਵਿਚਾਰ ਵਟਾਂਦਰਾ ਜਾਰੀ ਹੈ। ਦੇਖਣਾ ਹੋਵੇਗਾ ਕਿ ਨਵੇਂ ਫਾਲ ਸੀਜ਼ਨ ਦੌਰਾਨ ਇਸ ਵਿੱਚ ਕੀ ਤਬਦੀਲੀਆਂ ਕੀਤੀਆਂ ਜਾਂਦੀਆਂ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਅਕਸਰ ਜਦੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਦੂਜੇ ਮੁਲਕ ਦੇ ਵਿੱਚ ਪਹੁੰਚ ਕਰਨ ਦੀ ਜਿਹੜੀ ਤਮੰਨਾ ਹੁੰਦੀ ਹੈ, ਉਸ ਦੇ ਵਿੱਚ ਬਹੁਤ ਸਾਰੇ ਨੁਕਸਾਨ ਆਮ ਲੋਕਾਂ ਨੂੰ ਹੀ ਚੁੱਕਣੇ ਪੈਂਦੇ ਨੇ। ਲੀਬੀਆ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਯੂਰਪ ਜਾ ਰਹੇ ਪ੍ਰਵਾਸੀਆਂ ਨੂੰ ਲੈ ਕੇ ਜਾ ਰਹੀ ਕਿਸ਼ਤੀ ਲੀਬੀਆ ਦੇ ਤੱਟ ਤੇ ਪਲਟ ਗਈ। ਇੱਕ ਦੀ ਮੌਤ ਹੋਈ ਹੈ ਤੇ ਬਾਈ ਲਾਪਤਾ ਹੋ ਗਏ ਨੇ। ਖਬਰ ਪੜ੍ਹੇ ਜਾਣ ਤੱਕ ਗਿਣਤੀ ਉੱਤੇ ਥੱਲੇ ਹੋ ਸਕਦੀ ਹੈ। ਹਾਲ ਹੀ ਦੇ ਸਾਲਾਂ ਦੇ ਵਿੱਚ ਉੱਤਰੀ ਅਫਰੀਕੀ ਰਾਸ਼ਟਰ ਅਫਰੀਕਾ ਦੇ ਮੱਧ ਪੂਰਬ ਦੇ ਵਿੱਚ ਜੰਗ ਤੇ ਗਰੀਬੀ ਤੋਂ ਭੱਜਣ ਵਾਲੇ ਪ੍ਰਵਾਸੀਆਂ ਦੇ ਲਈ ਪ੍ਰਮੁੱਖ ਆਵਾਜਾਈ ਬਿੰਦੂ ਦੇ ਵਜੋਂ ਉਭਾਰਿਆ ਗਿਆ ਹੈ। ਲੀਬੀਆ ਦੇ ਤੱਟ ਤੇ ਮੰਗਲਵਾਰ ਨੂੰ ਪ੍ਰਵਾਸੀਆਂ ਨੂੰ ਲੈ ਕੇ ਜਾ ਰਹੀ ਕਿਸ਼ਤੀ ਪਲਟ ਗਈ, ਜਿਸ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਬਾਈ ਲਾਪਤਾ ਹੋ ਗਏ। ਲੀਬੀਆ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਯੂਰਪ ਦੇ ਵਿੱਚ ਬਿਹਤਰ ਜੀਵਨ ਦੀ ਮੰਗ ਕਰ ਰਹੇ ਪ੍ਰਵਾਸੀਆਂ ਨੂੰ ਸ਼ਾਮਿਲ ਕਰਨ ਵਾਲੀ ਤਾਜ਼ਾ ਸਮੁੰਦਰੀ ਤਰਾਸਦੀ ਹੈ। ਪੂਰਬੀ ਲੀਬੀਆ ਤੇ ਟੋਬਰੁਕ ਸ਼ਹਿਰ ਦੇ ਵਿੱਚ ਤੱਟ ਰੱਖਿਅਕ ਨੇ ਕਿਹਾ ਕਿ ਕਿਸ਼ਤੀ ਬੱਤੀ ਪ੍ਰਵਾਸੀਆਂ ਨੂੰ ਲੈ ਜਾ ਰਹੀ ਸੀ, ਨੌ ਨੂੰ ਬਚਾ ਲਿਆ ਗਿਆ ਹੈ। ਤੱਟ ਰੱਖਿਅਕ ਨੇ ਕਿਹਾ ਕਿ ਬਚੇ ਲੋਕਾਂ ਨੂੰ ਟੋਬਰੁਕ ਦੀ ਬੰਦਰਗਾਹ ਤੇ ਲਿਜਾਇਆ ਜਾ ਰਿਹਾ ਹੈ। ਹਾਲ ਹੀ ਦੇ ਸਾਲਾਂ ਵਿੱਚ ਉੱਤਰੀ ਅਫਰੀਕੀ ਰਾਸ਼ਟਰ ਅਫਰੀਕਾ ਤੇ ਮੱਧ ਪੂਰਬ ਵਿੱਚ ਜੰਗ ਤੇ ਗਰੀਬੀ ਤੋਂ ਭੱਜਣ ਵਾਲੇ ਪ੍ਰਵਾਸੀਆਂ ਲਈ ਪ੍ਰਮੁੱਖ ਆਵਾਜਾਈ ਬਿੰਦੂ ਵਜੋਂ ਇਸ ਨੂੰ ਉਭਾਰਿਆ ਗਿਆ ਹੈ। ਦਸੰਬਰ ਵਿੱਚ ਔਰਤਾਂ ਤੇ ਬੱਚਿਆਂ ਦੇ ਸਮੇਤ ਘੱਟੋ-ਘੱਟ ਇਕਾਹਠ ਪ੍ਰਵਾਸੀ ਲੀਬੀਆ ਦੇ ਪੱਛਮੀ ਤੱਟ ਤੇ ਜ਼ੋਵਾਰਾ ਕਸਬੇ ਦੇ ਵਿੱਚ ਡੁੱਬ ਗਏ ਸਨ। ਦੋ ਹਜ਼ਾਰ ਗਿਆਰਾਂ ਵਿੱਚ ਲੰਮੇ ਸਮੇਂ ਤੋਂ ਤਾਨਾਸ਼ਾਹ ਗਦਾਫੀ ਨੂੰ ਪਛਾੜਨ ਤੇ ਮਾਰ ਦੇਣ ਵਾਲੇ ਨਾਟੋ ਸਮਰਥਿਤ ਵਿਦਰੋਹ ਤੋਂ ਬਾਅਦ ਲੀਬੀਆ ਅਰਾਜਕਤਾ ਦੇ ਵਿੱਚ ਡੁੱਬ ਗਿਆ ਸੀ। ਮਨੁੱਖੀ ਤਸਕਰਾਂ ਨੇ ਵਿਗਾੜ ਤੋਂ ਲਾਭ ਚੁੱਕਿਆ। ਲੀਬੀਆ ਦੀਆਂ ਵਿਆਪਕ ਸਰਹੱਦਾਂ ਤੇ ਪਾਰ ਪ੍ਰਵਾਸੀਆਂ ਦੀ ਤਸਕਰੀ ਕੀਤੀ ਗਈ ਹੈ, ਜੋ ਇਹ ਛੇ ਦੇਸ਼ਾਂ ਦੇ ਨਾਲ ਸਾਂਝਾ ਕਰਦਾ ਹੈ। ਪ੍ਰਵਾਸੀਆਂ ਦੀ ਭੀੜ ਰਬੜ ਦੀਆਂ ਕਿਸ਼ਤੀਆਂ ਦੇ ਸਮੇਤ ਖਰਾਬ ਸਮੁੰਦਰੀ ਜਹਾਜ਼ਾਂ ਤੇ ਹੁੰਦੀ ਹੈ, ਜੋ ਜੋਖਮ ਭਰੇ ਸਮੁੰਦਰੀ ਸਫ਼ਰਾਂ ਤੇ ਰਵਾਨਾ ਹੁੰਦੇ ਨੇ। ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਦੁਆਰਾ ਚਲਾਏ ਗਏ ਲਾਪਤਾ ਪ੍ਰਵਾਸੀਆਂ ਦੇ ਪ੍ਰੋਜੈਕਟ ਦੇ ਅਨੁਸਾਰ ਪਿਛਲੇ ਅੱਠ ਮਹੀਨਿਆਂ ਦੇ ਵਿੱਚ ਲੀਬੀਆ ਤੋਂ ਘੱਟੋ-ਘੱਟ ਚਾਰ ਸੌ ਚੌਂਤੀ ਪ੍ਰਵਾਸੀਆਂ ਦੀ ਮੌਤ ਤੇ ਛੇ ਸੌ ਗਿਆਰਾਂ ਲਾਪਤਾ ਹੋਣ ਦੀ ਰਿਪੋਰਟ ਕੀਤੀ ਗਈ ਹੈ। ਪਿਛਲੇ ਸਾਲ ਆਈ ਓ ਐਮ ਨੇ ਲੀਬੀਆ ਤੋਂ ਨੌ ਸੌ ਬਾਹਠ ਪ੍ਰਵਾਸੀਆਂ ਦੀ ਮੌਤ ਤੇ ਪੰਦਰਾਂ ਸੌ ਤਰੇਹਠ ਲਾਪਤਾ ਹੋਣ ਦੀ ਰਿਪੋਰਟ ਕੀਤੀ। ਇਸ ਵਿੱਚ ਕਿਹਾ ਗਿਆ ਕਿ ਲਗਭਗ ਸਤਾਰਾਂ ਹਜ਼ਾਰ ਦੋ ਸੌ ਪ੍ਰਵਾਸੀਆਂ ਨੂੰ ਰੋਕਿਆ ਗਿਆ ਤੇ ਦੋ ਹਜ਼ਾਰ ਤੇਈ ਵਿੱਚ ਲੀਬੀਆ ਵਾਪਸ ਪਰਤਿਆ ਗਿਆ। ਜਿਨ੍ਹਾਂ ਲੋਕਾਂ ਨੂੰ ਰੋਕਿਆ ਜਾਂਦਾ ਹੈ, ਲੀਬੀਆ ਵਾਪਸ ਪਰਤਿਆ ਜਾਂਦਾ, ਉਹਨਾਂ ਨੂੰ ਜ਼ਬਰਦਸਤੀ ਮਜ਼ਦੂਰੀ, ਕੁੱਟਮਾਰ, ਬਲਾਤਕਾਰ ਤੇ ਤਸ਼ੱਦਦ ਸਮੇਤ ਦੁਰਵਿਵਹਾਰ ਦੇ ਨਾਲ ਭਰੇ ਸਰਕਾਰੀ ਨਜ਼ਰਬੰਦੀ ਕੇਂਦਰਾਂ ਵਿੱਚ ਰੱਖਿਆ ਜਾਂਦਾ ਹੈ। ਦੁਰਵਿਵਹਾਰ ਅਕਸਰ ਕੈਦ ਕੀਤੇ ਗਏ ਪ੍ਰਵਾਸੀਆਂ ਦੇ ਪਰਿਵਾਰਾਂ ਤੋਂ ਪੈਸੇ ਵਸੂਲਣ ਦੀਆਂ ਕੋਸ਼ਿਸ਼ਾਂ ਦੇ ਨਾਲ ਹੁੰਦਾ ਹੈ।
ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਤਸਕਰਾਂ ਦੀਆਂ ਕਿਸ਼ਤੀਆਂ ਤੇ ਲੀਬੀਆ ਛੱਡਣ ਦੀ ਇਜਾਜ਼ਤ ਦਿੱਤੀ ਜਾਵੇ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਬੈਕ ਟੂ ਸਕੂਲ ਮੰਗਲਵਾਰ ਤੋਂ ਸ਼ੁਰੂ ਹੋ ਚੁੱਕਿਆ ਹੈ ਤੇ B C ਦੀਆਂ ਸੜਕਾਂ ਤੇ ਅੱਜ ਬੱਚਿਆਂ ਦੇ ਸਕੂਲਾਂ ਦੇ ਵਿੱਚ ਜਾਣ ਦੀ ਚਹਿਲ ਪਹਿਲ ਨਜ਼ਰ ਆਈ। ਇਸ ਦੇ ਨਾਲ ਹੀ ਬੱਚਿਆਂ ਦੇ ਸਕੂਲ ਵਾਪਸੀ ਦੇ ਉੱਤੇ ਕੀ ਇੰਤਜ਼ਾਮ ਕੀਤੇ ਗਏ ਨੇ, ਖਾਸ ਕਰਕੇ ਅਧਿਆਪਕਾਂ ਦੀ ਕਮੀ B C ਦੇ ਸਕੂਲਾਂ ਦੀ ਵੱਡੀ ਚਿੰਤਾ ਬਣੀ ਹੋਈ ਹੈ। ਇਸ ਸੰਬੰਧੀ ਗੱਲਬਾਤ ਕੀਤੀ ਸਕੂਲ ਟਰਸਟੀ ਗੈਰੀ ਥਿੰਦ ਦੇ ਨਾਲ।
ਦੋਸਤੋ, ਅੱਜ ਸਕੂਲਾਂ ਦਾ ਪਹਿਲਾ ਦਿਨ ਆ। ਅ, ਸਰੀ ਸਕੂਲ ਬੋਰਡ ਦੇ ਟਰਸਟੀ ਗੈਰੀ ਥਿੰਦ ਜੀ ਹੁਣਾਂ ਦੇ ਕੋਲ ਅਸੀਂ ਆਏ ਆ ਇਹ ਜਾਣਨ ਦੇ ਲਈ ਸਰੀ ਦੇ ਸਕੂਲਾਂ ਦੀ ਇਸ ਵੇਲੇ ਹਾਲਤ ਕੀ ਹੈ, ਪਿਛਲੇ ਸਾਲ ਨਾਲੋਂ ਬਿਹਤਰ ਹੋਈ ਹੈ, ਮਾੜੀ ਹੋਈ ਹੈ, ਟੀਚਰਸ ਦੀ, ਪੋਰਟੇਬਲਸ ਦੀ ਇਸ਼ੂਜ਼ ਕੀ ਨੇ। ਥਿੰਦ ਸਾਹਿਬ, ਅੱਜ ਪਹਿਲਾ ਦਿਨ ਆ ਸਕੂਲ ਦਾ, ਜੇ ਇਹਨੂੰ ਪਿਛਲੇ ਸਾਲ ਨਾਲ ਮੁਕਾਬਲਾ ਕਰਕੇ ਦੇਖੀਏ, ਪੋਰਟੇਬਲਸ ਦੇ, ਟੀਚਰ ਸ਼ਾਰਟੇਜ, ਇਹਨਾਂ ਇਸ਼ੂਜ਼ ਦੇ ਉੱਤੇ ਅਸੀਂ ਬਿਹਤਰ ਹੋਏ ਆ ਕਿ ਮਾੜੇ ਹੋਏ?
ਦੇਖੋ, ਜੇ ਆਪਾਂ ਪੋਰਟੇ ਪੋਰਟੇਬਲਸ ਦੀ ਗੱਲ ਕਰੀਏ ਖਾਸ ਤੌਰ ਤੇ ਤਾਂ ਮਾੜੇ ਹੋਏ ਆ।
ਹੂੰ
ਉਹਦਾ ਰੀਜ਼ਨ ਇਹ ਆ ਵੀ ਪੋਰਟੇਬਲਸ ਦੀ ਜਿਹੜੀ ਗਿਣਤੀ ਆ, ਉਹ ਲਗਾਤਾਰ ਵੱਧਦੀ ਜਾ ਰਹੀ ਆ। ਉਹਦਾ
ਸਰਕਾਰ ਕਹਿੰਦੀ ਅਸੀਂ ਬਣਾ ਰਹੇ ਹਾਂ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਹੁਣ ਕਰੰਟ ਗਵਰਨਮੈਂਟ ਹੈ, ਇਹਨਾਂ ਨੇ ਅਨਾਉਂਸ ਕੀਤਾ ਸੀਗਾ ਵੀ ਅਸੀਂ ਚਾਰਾਂ ਸਾਲਾਂ ਦੇ ਵਿੱਚ ਸਰੀ ਦੇ ਵਿੱਚੋਂ ਜਿਹੜੇ ਸਾਰੇ ਪੋਰਟੇਬਲ ਖਤਮ ਕਰ ਦਿਆਂਗੇ।
ਹੂੰ
ਇੱਕ ਸੌ ਨੱਬੇ ਪੋਰਟੇਬਲ ਸੀਗੇ ਸਾਡੇ ਕੋਲੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਅੱਜ ਉਹ ਗਿਣਤੀ ਸਾਢੇ ਤਿੰਨ ਸੌ ਤੱਕ ਪਹੁੰਚ ਗਈ। ਸੋ ਕਿਤੇ ਖਤਮ ਹੋਣ ਦੀ ਤਾਂ ਗੱਲ ਬਹੁਤ ਦੂਰ ਰਹੀ, ਉਹਨਾਂ ਨੂੰ ਉਸ ਪੁਆਇੰਟ ਤੇ ਵੀ ਜਿਹੜੇ ਰੱਖਣ ਦੇ ਵਿੱਚ ਜਿਹੜੀ ਇਹ ਸਰਕਾਰ ਹੈ ਉਹ ਨਾਕਾਮਯਾਬ ਰਹੀ ਹੈ ਜੀ। ਤੇ ਉਹਦਾ ਵੱਡਾ ਕਾਰਨ ਜਿਹੜਾ ਉਹੀ ਆ ਵੀ ਸਾਡੀ ਜਿਹੜੀ ਇੱਥੇ ਗਰੋਥ ਹੈ ਉਹ ਬਹੁਤ ਡਰਾਸਟਿਕਲੀ ਹੋ ਰਹੀ ਹੈਗੀ ਹੈ। ਤਕਰੀਬਨ ਬਾਈ ਸੌ ਤੋਂ ਚੌਵੀ ਸੌ ਜਿਹੜੇ ਨਵੇਂ ਬੱਚੇ ਹਰ ਸਾਲ ਜਿਹੜੇ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਆ ਰਹੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ, ਔਰ ਇਸ ਸਾਲ ਵੀ ਜਿਹੜੇ ਨੰਬਰ ਇੱਥੇ ਲਾਗੇ ਛਾਗੇ ਰਹਿਣ ਨੂੰ ਉਮੀਦ ਹੈਗੀ ਆ। ਜਿਹੜੇ ਸਹੀ ਨੰਬਰ ਹੈਗੇ ਆ ਉਹ ਤਕਰੀਬਨ ਤੀਹ ਸਤੰਬਰ ਤੱਕ ਜਾ ਕੇ ਸਾਨੂੰ ਮਿਲਦੇ ਹੈਗੇ, ਜਦੋਂ ਸਾਰਾ ਕੁਝ ਸੈਟਲ ਡਾਊਨ ਹੋ ਜਾਂਦਾ ਹੈਗਾ। ਪਰ ਹਾਂਜੀ, ਜੇ ਆਪਾਂ ਐਕਸਪੈਕਟਿਡ ਗਰੋਥ ਦੇਖੀਏ ਤਾਂ ਦੋ ਹਜ਼ਾਰ ਤੋਂ ਵੱਧ ਹੀ ਜਿਹੜੇ ਨਵੇਂ ਬੱਚੇ ਇਸ ਸਾਲ ਵੀ ਅਸੀਂ ਸਰੀ ਸਕੂਲ ਡਿਸਟ੍ਰਿਕਟ ਵਿੱਚ ਜਿਹੜੇ ਉਹ welcome ਕਰਨ ਜਾ ਰਹੇ ਹਾਂ।
ਇਸ ਹਿਸਾਬ ਨਾਲ ਕਦੇ ਪੋਰਟੇਬਲਸ ਖਤਮ ਹੋਣਗੇ ਕਿ ਨਹੀਂ ਜੀ? ਕਈ ਸਮੇਂ ਲੱਗਦਾ ਸੱਤ ਅੱਠ ਸਾਲ ਤੇ ਆਪਾਂ ਨੂੰ ਹੋ ਗਏ ਗੱਲਾਂ ਕਰਦੇ ਨੂੰ।
ਬਿਲਕੁਲ ਜੀ, ਜੇ ਮੈਂ ਅੱਗੇ ਵੀ ਇਹ ਗੱਲ ਕੀਤੀ ਆ, ਹੁਣ ਫਿਰ ਕਹਿਣਾ, ਫੈਡਰਲ ਗਵਰਨਮੈਂਟ ਨੂੰ ਵਿੱਚ ਇੰਟਰਵੀਨ ਕਰਨਾ ਪੈਣਾ, ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੋਈ ਨਾ ਕੋਈ ਨਵੇਂ ਤਰੀਕੇ ਨਾਲ ਸੋਚਣਾ ਪੈਣਾ ਵੀ ਅਸੀਂ ਇਹ ਜਿਹੜੀ ਗਰੋਥ ਹੈ ਇਹਨੂੰ ਕਿੱਦਾਂ ਕੈਚ ਅਪ ਕਰ ਸਕਦੇ ਹਾਂ। ਜੇ ਆਪਣੇ ਸਕੂਲਾਂ ਦੀ ਗੱਲ ਕਰੀਏ, ਅਸੀਂ ਹਾਈ ਰਾਈਜ਼ਸ ਸਕੂਲਸ ਕਿਸ ਤਰ੍ਹਾਂ ਬਣਾਉਣੇ ਹੈਗੇ, ਮਲਟੀ ਸਟੋਰੀ ਸਕੂਲਸ ਕਿਸ ਤਰ੍ਹਾਂ ਬਣਾਉਣੇ ਹੈਗੇ ਆ, ਅੰਡਰਗਰਾਉਂਡ ਪਾਰਕਿੰਗ ਲੋਟਸ ਕਿੱਦਾਂ ਬਣਾਉਣੀ ਹੈਗੀ ਆ, ਘੱਟ ਸਪੇਸ ਦੇ ਵਿੱਚ ਜ਼ਿਆਦਾ ਅਸੀਂ ਕਲਾਸਰੂਮ ਸਪੇਸਿਸ ਕਿੱਦਾਂ ਐਡ ਕਰਨੀ ਆ। So they have to think outside the box, ਹੈ ਨਾ। ਸੋ ਇੱਕ ਬਹੁਤ ਹੀ ਜ਼ਿਆਦਾ ਜਿਹੜੀ ਇਹਦੇ ਵੱਲ ਧਿਆਨ ਦੇਣ ਲਈ ਲੋੜ ਹੈ, ਬਹੁਤ ਵੱਡੀ ਰਾਸ਼ੀ ਦੀ ਲੋੜ ਹੈ। ਉਹਦੇ ਲਈ ਫੈਡਰਲ ਗਵਰਨਮੈਂਟ ਵਾਲੇ ਪਾਸੇ ਵੀ ਸਾਨੂੰ ਮਦਦ ਦੀ ਲੋੜ ਪਊਗੀ, ਕਿਉਂਕਿ ਜਿਹੜੀ ਸਾਡੀ ਕਰੰਟ ਡਿਮਾਂਡ ਹੈਗੀ ਉਹ ਹੈਗੀ ਵੀਹ ਜਿਹੜੇ ਨਿਊ ਸਕੂਲਸ, ਉੱਨੀ ਜਿਹੜੇ ਸਕੂਲ ਐਡੀਸ਼ਨ ਜਿਹੜੀ ਐਗਜ਼ਿਸਟਿੰਗ ਸਾਈਟ ਦੇ ਵਿੱਚ, ਇੱਕੀ ਸਕੂਲ ਸਾਈਟ ਐਕੁਜੀਸ਼ਨ, ਜਿੱਥੇ ਸਾਨੂੰ ਜਗ੍ਹਾ ਚਾਹੀਦੀ ਹੈ ਸਕੂਲ ਨਵੇਂ ਬਣਾਉਣ ਨੂੰ। ਇਹ ਸਾਰਿਆਂ ਦੇ ਉੱਤੇ ਤਿੰਨ ਪੁਆਇੰਟ ਇੱਕ ਸੱਤ ਬਿਲੀਅਨ ਡਾਲਰ ਦੀ ਸਾਡੀ ਜਿਹੜੀ ਉਹ ਲਾਗਤ ਆਉਣ ਦਾ ਅੰਦੇਸ਼ਾ ਹੈਗਾ। ਤਿੰਨ ਪੁਆਇੰਟ ਇੱਕ ਸੱਤ ਬਿਲੀਅਨ ਡਾਲਰ ਜੇ ਸਾਨੂੰ ਅੱਜ ਸੂਬਾ ਸਰਕਾਰ ਦਿੰਦੀ ਹੈ, ਤਾਂ ਅਗਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਹੋ ਸਕਦਾ ਵੀ ਅਸੀਂ ਜਿਹੜੀ ਸਾਡੀ ਗਰੋਥ ਹੈ ਉਹਨੂੰ ਕੈਚ ਅਪ ਕਰ ਲਈਏ, ਪਰ ਪੋਰਟੇਬਲ ਖਤਮ ਨਹੀਂ ਹੋਣੇ। ਸੋ ਜੇ ਪੋਰਟੇਬਲ ਵੀ ਖਤਮ ਕਰਨੇ ਆ ਤਾਂ ਉਹਦੇ 'ਚ ਤੁਸੀਂ ਥੋੜੇ ਜਿਹੇ ਦੋ ਚਾਰ ਬਿਲੀਅਨ ਡਾਲਰ ਹੋਰ ਐਡ ਕਰ ਦਿਓ ਜੀ।
ਵਾਹ। B C teacher federation ਕਹਿ ਰਹੀ ਆ ਕਿ ਟੀਚਰ ਸ਼ਾਰਟੇਜ ਆ ਸਾਡੇ ਕੋਲੇ, ਟੀਚਰ ਪੂਰੇ B C 'ਚ ਹੈ ਨਹੀਂ, ਆਪਣੇ ਟੀਚਰ ਪੂਰੇ ਆ।
ਨਹੀਂ, ਜੇ ਆਪਾਂ ਗੱਲ ਕਰੀਏ ਪੂਰੇ ਕੰਟਰੀ ਦੇ ਵਿੱਚ ਹੀ ਟੀਚਰ ਸ਼ਾਰਟੇਜ ਹੈਗੀ ਆ, B C ਵਿੱਚ ਥੋੜੀ ਜਿਹੀ ਜ਼ਿਆਦਾ ਪ੍ਰੋਬਲਮ ਸੀਰੀਅਸ ਹੈਗੀ ਆ। ਸਰੀ ਦੇ ਵਿੱਚ ਉਦੋਂ ਵੀ ਜ਼ਿਆਦਾ ਗੰਭੀਰ ਹੋ ਜਾਂਦੀ, ਕਿਉਂਕਿ ਇਹ ਸਾਰਿਆਂ ਨਾਲੋਂ ਵੱਡਾ ਸਕੂਲ ਡਿਸਟ੍ਰਿਕਟ ਹੈਗਾ ਸੂਬੇ ਦਾ। ਸੋ ਟੀਚਰ ਸ਼ਾਰਟੇਜ ਰਹਿਣੀ ਆ, ਹਮੇਸ਼ਾ ਹੀ ਰਹਿਣੀ ਆ, ਪਰ ਜੇ ਆਪਾਂ ਕਹੀਏ ਵੀ ਸਕੂਲ ਸਟਾਰਟ ਲਈ ਸਾਡੇ ਕੋਲ ਇਨਫ ਸਟਾਫ ਹੈਗਾ, ਉਹ ਹੈਗਾ, ਪਰ ਉਹ ਐਗਜ਼ੈਕਟ ਨੰਬਰਸ ਜਿੰਨੀ ਚਿਰ ਤੱਕ ਸਾਡੇ ਕੋਲੇ ਸਟੂਡੈਂਟਸ ਦੇ ਨਹੀਂ ਆਉਂਦੇ ਹੈਗੇ, ਓਨੀ ਦੇਰ ਤੱਕ ਉਹ ਅੰਦਾਜ਼ਾ ਲਾਣਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ। Couple of days school start ਹੋਣ ਤੋਂ ਬਾਅਦ ਵੀ ਅਸੀਂ ਜਿਹੜੀ ਸਟਾਫ ਦੀ ਹਾਇਰਿੰਗ ਕਰਦੇ ਰਹਿੰਦੇ, ਜਿਸ ਤਰ੍ਹਾਂ ਨਵੇਂ ਬੱਚੇ ਹੋਰ ਐਡ ਹੋਈ ਜਾਂਦੇ ਆ, ਉਸ ਹਿਸਾਬ ਨਾਲ ਸਟਾਫ ਜਿਹੜਾ ਹਾਇਰਿੰਗ ਹੁੰਦੀ ਰਹਿੰਦੀ ਉਹਨਾਂ ਦੀ ਚੱਲਦੀ ਰਹਿੰਦੀ।
ਇੱਕ B C teacher federation ਇਹ ਵੀ ਕਹਿੰਦੀ ਕਿ ਵੀਹ ਹਜ਼ਾਰ ਟੀਚਰ, ਸੱਤ ਹਜ਼ਾਰ ਜਿਹੜੇ ਅਸਿਸਟੈਂਟ ਟੀਚਰਸ ਨੇ, ਉਹ ਸਾਨੂੰ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਚਾਹੀਦੇ ਆ।
ਬਿਲਕੁਲ ਜੀ,
ਅੱਜ ਦੀ ਉਹ ਦੱਸ ਰਿਹਾ ਸਥਿਤੀ ਕਿ ਅਨਸਰਟੀਫਾਈਡ ਟੀਚਰਸ ਹਾਇਰ ਕੀਤੇ ਜਾ ਰਹੇ, ਕੀ ਇਹ ਵੀ ਸੱਚ ਹੈ?
ਬਿਲਕੁਲ ਜੀ। ਜਿਹੜਾ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਅਸੀਂ ਅਨਸਰਟੀਫਾਈਡ ਟੀਚਰ ਨਹੀਂ ਹਾਇਰ ਕਰ ਰਹੇ ਹੈਗੇ, ਪਰ ਹੋਰ ਜਿਹੜੇ ਨੇਬਰਿੰਗ ਸਕੂਲ ਡਿਸਟ੍ਰਿਕਟ ਹੈਗੇ ਆ ਜਿਨ੍ਹਾਂ ਦੇ ਵਿੱਚ ਕਿ ਉਹ ਲੈਟਰ ਆਫ ਐਕਸੈਪਟੈਂਸ ਦੇ ਬੇਸਿਸ ਦੇ ਉੱਤੇ ਜਿਹੜਾ ਟੀਚਰ ਨੂੰ ਹਾਇਰ ਕਰ ਰਹੇ ਆ। ਪਰ ਸਰੀ ਦੇ ਵਿੱਚ ਅਸੀਂ ਜਿਹੜਾ ਕਿਉਂਕਿ ਬੱਚਿਆਂ ਦੀ ਐਜੂਕੇਸ਼ਨ ਨਾਲ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ, ਐਸ ਕਰਕੇ ਉਹ ਜਿਹੜਾ ਸਟੈਂਡਰਡ ਮੇਨਟੇਨਡ ਹੈ ਵੀ ਜੇ ਕੋਈ ਜੇ ਕਿਸੇ ਕੋਲੇ ਟੀਚਰ ਐਜੂਕੇਸ਼ਨ ਦੀ ਸਰਟੀਫਿਕੇਸ਼ਨ ਹੈਗੀ ਤਾਂ ਹੀ ਉਹ ਸਰੀ ਦੇ ਵਿੱਚ ਆਪਣੀ ਪੜ੍ਹਾਈ ਕਰਾ ਸਕਦੇ ਬੱਚਿਆਂ ਨੂੰ।
ਓਵਰਆਲ ਸਕੂਲਾਂ ਦੀ ਸਥਿਤੀ ਤੁਹਾਨੂੰ ਕੀ ਲੱਗਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੰਪਰੂਵ ਹੋ ਸਕਦੀ ਹੈ ਜਾਂ ਜਿੰਨੀ ਗਰੋਥ ਆ ਇਹਦੇ ਨਾਲ, ਜਿੱਦਾਂ ਤੁਸੀਂ ਕਿਹਾ ਵੀ ਇਹ ਕਦੇ ਵੀ ਕੈਚ ਅਪ ਨਹੀਂ ਹੋ ਸਕਦਾ?
ਦੇਖੋ, ਮੈਂ ਫਿਰ ਉਹੀ ਰਿਕੁਐਸਟ ਕਰਦਾ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਤੇ ਫੈਡਰਲ ਗਵਰਨਮੈਂਟ ਨੂੰ ਕਿ ਮਿਲ ਬੈਠ ਕੇ ਕੁਛ ਨਾ ਕੁਛ ਇਹਦਾ ਸਮਾਧਾਨ ਲੱਭਣਾ ਪੈਣਾ ਹੈਗਾ। ਕੁਛ ਫਰੈਸ਼ ਆਈਡੀਆਜ਼ ਉਹ ਟੇਬਲ ਦੇ ਉੱਤੇ ਲਿਆਉਣ ਦੀ ਲੋੜ ਹੈਗੀ ਆ। ਬਹੁਤ ਸਾਰੀ ਵੱਡੀ ਇੱਕ ਰਾਸ਼ੀ ਸਰੀ ਨੂੰ ਦੇਣ ਦੀ ਲੋੜ ਹੈ, ਇਹ ਤਾਂ ਹੀ ਜਿਹੜੀ ਆਪਣੀ ਇਹ ਜਿਹੜੀ ਓਵਰ ਕਰਾਊਡਡ ਸਕੂਲਸ ਕਹਿ ਲਓ ਜਾਂ ਜਿਹੜੀ ਅਨਐਕਸਪੈਕਟਿਡ ਸਾਡੀ ਜਿਹੜੀ ਇੱਥੇ ਗਰੋਥ ਹੋ ਰਹੀ ਆ, ਉਹਨੂੰ ਕੈਚ ਅਪ ਕੀਤਾ ਜਾ ਸਕਦਾ ਜਾਂ ਪੋਰਟੇਬਲਸ ਨੂੰ ਖਤਮ ਕੀਤਾ ਜਾ ਸਕਦਾ। Otherwise, if we are not talking billions, ਇਹ ਪ੍ਰੋਬਲਮਸ ਸੋਲਵ ਨਹੀਂ ਹੋਣੀ ਹੈਗੀ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਆ ਦੋਸਤੋ, ਗੈਰੀ ਥਿੰਦ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਐਜੂਕੇਸ਼ਨ ਜਿਹੜਾ ਕਿ ਕਿਸੇ ਵੀ ਨੇਸ਼ਨ ਦਾ ਪਿਲਰ ਆ, ਉਹਦੇ ਵਿੱਚ ਇਸ ਵੇਲੇ ਸੰਕਟ ਆ। ਇਕੱਲੇ ਕੈਨੇਡਾ ਨਹੀਂ, ਅਮਰੀਕਾ ਦੇ ਵਿੱਚ ਵੀ ਟੀਚਰ ਹੈ ਨਹੀਂ, ਪਰ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪੂਰੇ ਕਰਨਾ ਜਾਂ ਉਹਨਾਂ ਦੇ ਵੇਜਸ ਪੂਰੇ ਕਰਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਸਹੀ ਸਿੱਖਿਆ ਲੈ ਸਕੇ, ਇੱਕ ਬਹੁਤ ਵੱਡੀ ਸਮੱਸਿਆ ਹੈ।
ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਜਾਰੀ ਅੰਕੜੇ ਦੇ ਅਨੁਸਾਰ ਕੈਨੇਡੀਅਨ ਅਰਥ ਵਿਵਸਥਾ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਦੇ ਵਿੱਚ ਸਾਲਾਨਾ ਦਰ ਦੇ ਨਾਲ ਦੋ ਦਸ਼ਮਲਵ ਇੱਕ ਫੀਸਦੀ ਵਧੀ ਹੈ। ਹਾਲਾਂਕਿ ਪ੍ਰਤੀ ਵਿਅਕਤੀ ਜੀਡੀਪੀ ਦੇ ਵਿੱਚ ਲਗਾਤਾਰ ਪੰਜਵੀਂ ਤਿਮਾਹੀ ਦੇ ਵਿੱਚ ਕਮੀ ਦਰਜ ਕੀਤੀ ਗਈ। ਇਹ ਸਾਲਾਨਾ ਵਾਧਾ ਦਰ ਜੁਲਾਈ ਦੇ ਬੈਂਕ ਆਫ ਕੈਨੇਡਾ ਦੇ ਇੱਕ ਦਸ਼ਮਲਵ ਪੰਜ ਫੀਸਦ ਦੇ ਅਨੁਮਾਨ ਦੇ ਉੱਤੇ ਤੇ ਅਰਥਸ਼ਾਸਤਰੀਆਂ ਦੀ ਉਮੀਦ ਦੇ ਨਾਲੋਂ ਬਿਹਤਰ ਰਹੀ। ਕੈਨੇਡੀਅਨ ਪਰਿਵਾਰਾਂ ਦੇ ਵੱਲੋਂ ਪੈਸੇ ਖਰਚਣਾ ਜਾਰੀ ਰਿਹਾ, ਪਰ ਇਸ ਦੀ ਰਫ਼ਤਾਰ ਹੌਲੀ ਹੋਈ। ਕਿਰਾਏ, ਭੋਜਨ ਤੇ ਬਿਜਲੀ ਵਰਗੀਆਂ ਬੁਨਿਆਦੀ ਲੋੜਾਂ ਦੇ ਖਰਚੇ ਵਾਧੇ ਵਿੱਚ ਮੋਹਰੀ ਰਹੇ। ਲੋਕਾਂ ਦੇ ਟਰੱਕਾਂ, ਵੈਨਾਂ ਅਤੇ ਯੂਟਿਲਿਟੀ ਵਾਹਨਾਂ ਦੀ ਖਰੀਦ ਘੱਟ ਕੀਤੀ ਹੈ ਤੇ ਖਰਚਿਆਂ ਜਿਸ ਕਰਕੇ ਇਹ ਵਾਧਾ ਹੇਠਾਂ ਨੂੰ ਆਇਆ ਹੈ। ਦੂਜੀ ਤਿਮਾਹੀ ਦੇ ਵਿੱਚ ਕਾਮਿਆਂ ਦੀ ਤਨਖਾਹ ਦੇ ਵਿੱਚ ਇੱਕ ਦਸ਼ਮਲਵ ਛੇ ਫੀਸਦ ਵਾਧਾ ਦਰਜ ਹੋਇਆ ਅਤੇ ਤੇਲ, ਗੈਸ ਤੇ ਖਾਣੇ ਦੇ ਸੈਕਟਰ ਦੇ ਵਿੱਚ ਵੇਜ ਵਾਧਾ ਜ਼ਿਆਦਾ ਮਜ਼ਬੂਤ ਰਿਹਾ ਹੈ। ਹੈਲਥ ਕੇਅਰ, ਸੋਸ਼ਲ ਅਸਿਸਟੈਂਟ, ਸਿੱਖਿਆ, ਵਿੱਤ ਅਤੇ ਇੰਸ਼ੋਰੈਂਸ ਦੇ ਵਿੱਚ ਤਨਖਾਹਾਂ ਦੇ ਵਿੱਚ ਵਾਧਾ ਦੇਖਿਆ ਗਿਆ ਹੈ। ਸੀਨੀਅਰ ਅਰਥਸ਼ਾਸਤਰੀ ਐਂਡਰਿਊ ਗ੍ਰੈਂਥਮ ਨੇ ਕਿਹਾ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਦੇ ਵਿੱਚ ਦੂਜੀ ਤਿਮਾਹੀ ਦੇ ਵਿੱਚ ਵਾਧਾ ਉਮੀਦ ਨਾਲੋਂ ਕੁਝ ਬਿਹਤਰ ਸੀ, ਪਰ ਤੀਜੀ ਤਿਮਾਹੀ ਦੇ ਵੱਲ ਜਾਂਦਿਆਂ ਅਰਥਚਾਰੇ ਦੇ ਵਿੱਚ ਕਮਜ਼ੋਰ ਗਤੀ ਬੈਂਕ ਆਫ ਕੈਨੇਡਾ ਨੂੰ ਵਿਆਜ ਦਰਾਂ ਵਿੱਚ ਕਟੌਤੀ ਜਾਰੀ ਰੱਖਣ ਦਾ ਕਾਫੀ ਕਾਰਨ ਦਿੰਦੀ ਹੈ। ਬੈਂਕ ਆਫ ਕੈਨੇਡਾ ਬੁੱਧਵਾਰ ਨੂੰ ਆਪਣੇ ਸਤੰਬਰ ਦੀ ਵਿਆਜ ਦਰ ਮੀਟਿੰਗ ਕਰ ਰਿਹਾ ਹੈ। ਇਹ ਉਮੀਦ ਕੀਤੀ ਜਾਂਦੀ ਹੈ ਕਿ ਕੇਂਦਰੀ ਬੈਂਕ ਮੁੱਖ ਵਿਆਜ ਦਰਾਂ ਦੇ ਵਿੱਚ ਹੋਰ ਪੱਚੀ ਅੰਕਾਂ ਦੀ ਕਟੌਤੀ ਕਰੇਗਾ ਤੇ ਵਿਆਜ ਦਰਾਂ ਨੂੰ ਚਾਰ ਦਸ਼ਮਲਵ ਪੰਜ ਫੀਸਦ ਤੱਕ ਲਿਆਏਗਾ। ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਤੇ ਵਧਣ ਅਤੇ ਸਰਕਾਰ ਦੇ ਸਾਰੇ ਪੱਧਰਾਂ ਵਿੱਚ ਕੰਮ ਕਰਨ ਦੇ ਘੰਟਿਆਂ ਵਿੱਚ ਵਾਧੇ ਦੇ ਨਾਲ ਸਰਕਾਰੀ ਖਰਚ ਨੇ ਵੀ ਤਿਮਾਹੀ ਵਾਧੇ ਵਿੱਚ ਮੁੱਖ ਭੂਮਿਕਾ ਨਿਭਾਈ। ਕਾਰੋਬਾਰੀ ਨਿਵੇਸ਼ ਤੇ ਖਰਚ ਵੀ ਵਧਿਆ ਹੈ। ਡਾਟਾ ਏਜੰਸੀ ਨੇ ਕਿਹਾ ਹੈ ਕਿ ਦੂਜੀ ਤਿਮਾਹੀ ਵਿੱਚ ਮਸ਼ੀਨਰੀ ਤੇ ਖਰਚਾ ਵਧਿਆ ਹੈ। ਖਾਸ ਤੌਰ ਤੇ ਜਹਾਜ਼ਾਂ ਤੇ ਹੋਰ ਆਵਾਜਾਈ ਸੰਬੰਧਿਤ ਉਪਕਰਨਾਂ ਦੇ ਲਈ ਪੈਸਾ ਖਰਚਿਆ ਗਿਆ। ਹਾਊਸਿੰਗ ਨਿਵੇਸ਼ ਦੇ ਵਿੱਚ ਇੱਕ ਦਸ਼ਮਲਵ ਨੌਂ ਫੀਸਦੀ ਦੀ ਗਿਰਾਵਟ ਦਰਜ ਕੀਤੀ ਗਈ, ਜੋ ਕਿ ਦੋ ਹਜ਼ਾਰ ਤੇਈ ਦੀ ਪਹਿਲੀ ਤਿਮਾਹੀ ਤੋਂ ਬਾਅਦ ਸਭ ਤੋਂ ਵੱਡੀ ਗਿਰਾਵਟ ਹੈ। ਨਵੀਂ ਉਸਾਰੀ ਅਤੇ ਰੈਨੋਵੇਸ਼ਨ ਦੇ ਵਿੱਚ ਘੱਟ ਨਿਵੇਸ਼ ਹੋਇਆ ਹੈ। ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਸੀਨੀਅਰ ਅਰਥਸ਼ਾਸਤਰੀ ਐਂਡਰਿਊ ਡਿਕਾਪੋਆ ਨੇ ਕਿਹਾ ਹੈ ਕਿ ਦੂਜੀ ਤਿਮਾਹੀ ਵਿੱਚ ਮਜ਼ਬੂਤ ਜੀਡੀਪੀ ਵਿਕਾਸ ਦੇ ਬਾਵਜੂਦ ਅੰਤਲੀ ਹਕੀਕਤ ਘੱਟ ਪ੍ਰਭਾਵਸ਼ਾਲੀ ਹੈ। ਇਹ ਵਾਧਾ ਵੱਡੇ ਪੱਧਰ ਤੇ ਵੱਧ ਹੋਏ ਸਰਕਾਰੀ ਖਰਚਿਆਂ ਤੇ ਉਜਰਤਾ ਕਰਕੇ ਹੋਇਆ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।